ਇਹਦੇ ਉੱਪਰ ਵੀ ਸਨਮੇਕਾ ਲੱਗਾ ਹੋਇਆ ਜੀ, ਇਹ ਲੱਕੜ ਦੇ ਵਿੱਚ ਆਈ ਤਿਆਰ ਹੋਇਆ ਜੀ।
ਇਹਦੇ ਉੱਤੇ ਵੀ ਸਮੈਕਾ ਵਗੈਰਾ ਲਾਤਾ।
ਇਹ ਸਨਮੇਕਾ ਵਗੈਰਾ ਲੱਗਾ ਜੀ ਆਪਣੀ।
ਚਲੋ ਚਲੋ ਆਪਣੀ ਇੱਛਾ। ਅੱਛਾ,
ਹਾਂਜੀ, ਕਿਸੇ ਗੱਲੋਂ ਸਿਉਂਕ ਲੱਗ ਜੇ, ਫੁੱਲ ਜੇ, ਆਪਣੀ ਸਾਰੀ ਫੁੱਲ ਗਾਰੰਟੀ ਹੈ ਜੀ ਇਸ ਗੱਲ ਦੀ। ਐਮ ਡੀ ਐਫ ਬੋਰਡ ਆਉਂਦਾ ਜੀ ਅੱਗੇ।
ਐਮ ਡੀ ਐਫ ਬੋਰਡ ਆ ਇਹ
ਹਾਂਜੀ, ਆਪਾਂ ਕਿਚਨਾਂ ਦੇ ਵਿੱਚ ਤਿਆਰ, ਛੇ ਛੇ ਸਾਲ ਦੀ ਗਾਰੰਟੀ ਦੇਵਾਂਗੇ ਇਹਦਾ ਤੇ ਇਹਦਾ ਮਤਲਬ ਕੋਈ ਦੱਸ ਨਹੀਂ ਸਕਦਾ ਵੀ।
ਪੰਜ। ਤੁਹਾਨੂੰ ਆਪਾਂ ਲੈ ਕੇ ਅੱਜ ਘੱਟ ਉਹਦਾ ਜੀ ਚੜ੍ਹਦੀ ਕਲਾ ਵਾਲਾ ਵੀਰ ਜੀ। ਆਜੋ ਆਪਾਂ ਬਾਈ ਨਾਲ ਕਰਦੇ ਹਾਂ ਸਾਰੀ ਗੱਲਬਾਤ। ਦਾ ਸਟੀਲ ਦਾ ਕੰਮ ਵੀ ਸਾਰਾ ਵੀਰ ਆਪ ਕਰਦਾ, ਜਿਹੜੇ ਜਿਹੜੇ ਵੀਰ ਭਰਾ ਨੇ ਕੋਠੀਆਂ ਦੇ ਵਿੱਚ ਲੱਕੜ ਦਾ ਕੰਮ ਕਰਾਉਣਾ ਜਾਂ ਸਟੀਲੀ ਗੇਟ ਬਣਾਉਣੇ ਆ, ਵੀਰ ਉਹਨਾਂ ਤੋਂ ਤੁਸੀਂ ਸੰਪਰਕ ਕਰ ਸਕਦੇ ਆ। ਤੇ ਪੌੜੀਆਂ ਵਗੈਰਾ ਵੀ ਵੀਰ ਪੂਰੀਆਂ ਵਧੀਆ ਬਣਾਉਂਦਾ ਵਾ। ਹੋਰ ਵੀ ਚੀਜ਼ਾਂ ਕਈ ਆ, ਫਰਨੀਚਰ ਬਹੁਤ ਸੋਹਣਾ ਰੱਖਿਆ ਹੈ, ਬੈੱਡ, ਸੋਫੇ, ਕੁਰਸੀਆਂ, ਮੇਜ਼, ਟੇਬਲ ਬਹੁਤ ਵਧੀਆ ਵਧੀਆ ਵੀਰ ਕੋਲ ਰੱਖੇ ਹੋਏ ਆ। ਤੇ ਪਹਿਲਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ
ਤੇ ਬਾਈ ਸਤਿ ਸ੍ਰੀ ਅਕਾਲ। ਬਾਈ ਕੀ ਹਾਲ, ਤੁਹਾਡਾ ਨਾਮ ਕੀ ਆ ਵੀਰ ਤੁਹਾਡਾ?
ਬਾਈ? ਮੇਰਾ ਨਾਮ ਹੈਗਾ ਨੈਬ ਸਿੰਘ, ਮੇਰੀ ਵਰਕਸ਼ਾਪ ਦਾ ਨਾਮ ਹੈਗਾ ਏਕਮਕਾਰ ਚੜ੍ਹਦੀ ਕਲਾ।
ਚੜ੍ਹਦੀ ਕਲਾ ਅਜੀਤਵਾਲ, ਹਨਾ?
ਹਾਂਜੀ, ਅਜੀਤਵਾਲ, ਪਿੰਡ ਅਜੀਤਵਾਲ।
ਤੇ ਬਾਈ ਜੀ ਪਹਿਲਾਂ ਜੇ ਆਪਾਂ ਗੱਲ ਕਰ ਕਰੀਏ ਤਾਂ ਕੋਠੀ ਦੇ ਉੱਤੇ ਲੋਕ ਨਾ ਅੱਜ ਕੱਲ੍ਹ ਵੀਹ ਤੋਂ ਪੱਚੀ ਤੀਹ ਲੱਖ ਰੁਪਏ ਲਈ ਖੜੀ ਖੜੀ ਕੰਚ ਕਰਜ਼ ਲਾ ਦਿੰਦੇ ਆ ਨਾ। ਉਹ ਤੋਂ ਬਾਅਦ ਲੋਕ ਸੋਚਣਾ ਸ਼ੁਰੂ ਕਰ ਦਿੰਦੇ ਯਾਰ ਆਪਾਂ ਲੱਕੜ ਦਾ ਕੰਮ ਕਿਹਤੋਂ ਕਰਾਈਏ ਜਾਂ ਸਟੀਲੀ ਕਰਾਈਏ ਜਾਂ ਕੀ ਕਰਾਈਏ, ਫਰਨੀਚਰ ਕਿੱਦਾਂ ਦਾ ਬਣਾਈਏ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਕੱਲ੍ਹ ਦੇ ਵਿੱਚ ਆਪਾਂ ਜੇ ਦੇਖੀਏ ਜਿਵੇਂ ਟ੍ਰੈਂਡਿੰਗ ਦੇ ਵਿੱਚ ਕੀ ਚੀਜ਼ ਚੱਲਦੀ ਹੈ ਅੱਜ ਕੱਲ੍ਹ?
ਬਾਈ ਜੀ, ਆਪਾਂ ਨਾ ਲੋਕਾਂ ਨੂੰ ਇਹ ਹੁੰਦਾ ਵੀ ਜਦੋਂ ਲੱਕੜ ਲਾਉਂਦੇ ਆ, ਲੱਕੜ ਨੂੰ ਸਿਉਂਕ ਲੱਗ ਜਾਂਦੀ, ਕਿਉਂਕਿ ਆਪਣੇ ਬਾਈ ਜੀ ਜਿਵੇਂ ਕੋਈ ਬਾਹਰੋਂ ਐਨ ਆਰ ਆਈ ਬਾਈ ਵੀਰ ਜੀ ਆਉਂਦੇ ਆ, ਉਹ ਆਉਂਦੇ ਆ, ਆਉਂਦਿਆਂ ਨੂੰ ਮਤਲਬ ਲੱਕੜ ਨੂੰ ਸਿਉਂਕ ਲੱਗ ਕੇ ਉਹ ਖਤਮ ਹੋ ਜਾਂਦੀ ਆ।
ਹਾਂਜੀ। ਹੂੰ
ਇਸ ਤਰ੍ਹਾਂ ਦੀ ਆਪਾਂ ਚੀਜ਼ ਇੱਕ ਲੈ ਕੇ ਆਏ ਆ ਵੀ ਉਹਨੂੰ ਸਿਉਂਕ ਵੀ ਨਹੀਂ ਲੱਗਦੀ, ਅੱਗ ਵੀ ਨਹੀਂ ਲੱਗਦੀ।
ਅੱਛਾ,
ਹਾਂਜੀ, ਇਸ ਤਰ੍ਹਾਂ ਦਾ ਆਪਾਂ ਗੇਟ ਤੇ ਰਸੋਈ ਤਿਆਰ ਕਰਾਂਗੇ ਜਿਹੜੀ ਨਾਲ ਅੱਗ ਵੀ ਨਹੀਂ ਲੱਗੂਗੀ ਤੇ ਨਾ ਕਿ ਉਹਨੂੰ ਕਦੇ ਸਿਉਂਕ ਲੱਗੂਗੀ, ਸਾਰੀ ਉਮਰ ਦੀ ਗਾਰੰਟੀ ਦੇਵਾਂਗੇ ਆਪਾਂ ਇਹ।
ਸਿਉਂਕ ਸਿਉਂਕ ਖਰਾਬ ਨਹੀਂ। ਤੇ ਉਹ ਆਪਾਂ ਇਸ ਤੋਂ ਇਲਾਵਾ ਕੀ ਕੀ ਚੀਜ਼ਾਂ ਬਣਾਉਂਦੇ ਆ ਹੋਰ ਆਪਾਂ?
ਹਾਂਜੀ, ਆਪਾਂ ਜਿਹੜੀ ਉਹ ਚੀਜ਼ ਤਿਆਰ ਕਰਦੇ, ਇਹ ਆਪਾਂ ਇਹਦਾ ਨਾਂ ਹੈਗਾ ਡਬਲਯੂ ਪੀ ਵੀ ਸੀ ਦੇ।
ਪੀ ਵੀ ਸੀ।
ਹਾਂਜੀ, ਉਹਦੇ ਦਰਵਾਜ਼ੇ ਤੇ ਰਸੋਈ ਤਿਆਰ ਕਰਦੇ ਆ ਜੀ ਆਪਾਂ, ਖੁਦ ਆਪਾਂ ਆਪ ਤਿਆਰ ਕਰਦੇ ਆ ਜੀ। ਦੂਜਾ ਜੀ
ਇਹਦਾ ਸਟਾਰਟਿੰਗ ਸਟਾਰਟਿੰਗ ਦੀ ਗੱਲ ਕਰੀਏ ਤਾਂ ਸਟਾਰਟਿੰਗ ਪੁਆਇੰਟ ਕਿੰਨੇ ਕੁ ਚ ਪੈਂਦੀ ਆ ਇਹ ਅੰਦਾਜ਼ਾ?
ਇਹ ਜੀ ਆਏ ਆ, ਮੈਂ ਤੁਹਾਨੂੰ ਦੱਸ ਦਿੰਦਾ ਵੀ ਜਾਂਦੀ ਹੈ ਸਕੁਅਰ ਫੁੱਟ ਦੇ ਹਿਸਾਬ ਨਾਲ ਹੁੰਦਾ ਜੀ। ਇਹ ਆਪਾਂ ਸਾਢੇ ਚਾਰ ਸੌ ਰੁਪਏ ਫੁੱਟ ਦਾ ਲੈਨੇ ਆ ਜੀ।
ਉਹੀ ਕਿੰਨੇ ਚ ਜਿਹੜਾ ਅੱਜ ਦਾ ਰੇਟ ਆ,
ਹਾਂਜੀ, ਜਿਹੜਾ ਅੱਜ ਮਿਸਤਰੀ ਭਾਈ ਦੇ ਵੀ ਕੰਮ ਆਉਂਦੀ ਆ ਜੀ। ਇਹ ਆਪਣਾ ਮਤਲਬ ਜਿਵੇਂ ਘਰਾਂ ਦੇ ਵਿੱਚ ਕੋਈ ਕੂੜਾ ਸਿੱਟਣ ਦੇ ਕੰਮ ਵੀ ਆਉਂਦੀ ਆ।
ਕੂੜਾ ਕਰਕਟ ਸਿੱਟਣ ਦੇ ਕੰਮ ਆਉਂਦੀ ਆ
ਹਾਂਜੀ, ਇਹ ਮਤਲਬ ਹਰ ਤਰ੍ਹਾਂ ਦੇ ਲੋੜਵੰਦ ਆ ਇਹ। ਇਹ ਆਪਾਂ ਆਪਾਂ ਖੁਦ ਤਿਆਰ ਕਰਦੇ ਆ ਜੀ।
ਇਹ ਆਪ ਯਾਨੀ ਕਿ ਆਪਾਂ ਆਪਦੀ ਇੱਥੇ ਹੀ ਜਵਾਕ ਆ ਜਾ ਵੀ ਖਾਲੀ ਹੋ ਜਾਂਦੀ ਹੈ,
ਇਹ ਹੋ ਜਾਂਦੀ ਹੈ ਜੀ। ਹਾਂਜੀ, ਇਹ ਆਪਦੇ ਆਪ ਮਤਲਬ।
ਏਦਾਂ ਖਾਲੀ ਹੋ ਜਾਂਦੀ, ਜੈਕ ਲੱਗਿਆ ਹੋਇਆ ਵਾ।
ਹਾਂਜੀ, ਜੈਕ ਲੱਗਾ ਜੀ। ਇਹ ਇਹਦੇ ਟਾਇਰ ਵੀ ਦੋ ਲੱਗੇ ਆ ਜੀ।
ਯਾਨੀ ਕਿ ਸਾਰੀ ਚੀਜ਼ ਦੋ ਡਬਲ ਟੈਰੀ ਆ, ਯਾਨੀ ਕਿ ਵੀ ਖਾਲੀ ਕਰਨੀ ਸੌਖੀ ਆ
ਹਾਂਜੀ ਹਾਂਜੀ, ਇਹ ਆ ਇੱਕ ਆ ਜਾਂਦੀ ਹੈ ਜੀ ਆਪਣੇ ਕੋਲ ਸਿੰਗਲ ਵਾਲੀ, ਇਹ ਵੀ ਉਸ ਦੁਕਾਨ ਤੇ ਕੋਈ ਆਈ, ਇਹ ਵੀ ਜੈਕ ਨਾਲ ਮਤਲਬ।
ਹੈ, ਯਾਨੀ ਕਿ ਇਹਨੂੰ ਵੀ ਜੈਕ ਹੀ ਆ, ਯਾਨੀ ਕਿ ਟਾਇਰਾਂ ਦਾ ਫਰਕ ਟਾਇਰਾਂ ਦਾ ਫਰਕ ਪੈ ਗਿਆ।
ਹਾਂਜੀ, ਇਹ ਇਹ ਇਹਦੇ ਟਾਇਰਾਂ ਦਾ ਫਰਕ ਪੈ ਗਿਆ ਵੀਰ ਜੀ।
ਉਹਦੇ ਚ ਡਬਲ ਆ, ਇਹਦੇ ਇਹਦੇ ਟਾਇਰ ਸਿੰਗਲ ਆ।
ਹਾਂਜੀ, ਇਹਦੇ ਟਾਇਰ ਸਿੰਗਲ ਆ ਜੀ।
ਕਰਦੇ ਆ ਜੀ, ਅਗਲੇ ਦੇ ਘਰ ਜਾ ਕੇ ਤਿਆਰ ਕਰੀਦਾ ਜੀ।
ਘਰੇ ਆਪ ਹੀ ਤਿਆਰ ਕਰਦੇ ਆ, ਤਿਆਰ ਨਾਲ ਦੀ ਨਾਲ ਤਿਆਰ ਕਰਦੀ ਆ।
ਹਾਂਜੀ
ਜਿਵੇਂ ਆਹ ਜਿਵੇਂ ਆਪਾਂ ਬੋਰਡ ਪਾਉਂਦੇ ਆ, ਜਾਂ ਮੰਨ ਲਓ ਕਈਆਂ ਥਾਂ ਪਹਿਲਾਂ ਬੈਂਕ ਪਾਉਣਾ ਪੈਂਦਾ, ਬੈਂਡ ਪਾਉਣਾ ਪੈਂਦਾ, ਬੈਂਡ ਦਾ ਗਲਾਈ ਦਾ ਪਤਾ ਬਹੁਤ ਲੱਗਦਾ ਜਾਂ ਨਹੀਂ, ਜਾਂ ਜਾਂ ਨਹੀਂ ਪਤਾ ਲੱਗਦਾ?
ਹਾਂਜੀ, ਹਾਂ ਹਾਂ, ਨਹੀਂ ਨਹੀਂ, ਉਹ ਆਪਣੇ ਕੋਲ ਸਪੈਸ਼ਲ ਆਪਦੀ ਪ੍ਰੈਸ ਹੈਗੀ ਜੀ।
ਅੱਛਾ,
ਜਦੋਂ ਕਿਸੇ ਦੇ ਕੋਈ ਗਲਾਈ ਲੋਟ ਬਣਾਉਣਾ, ਉਹ ਮੇਰੇ ਕੋਲ ਆਪਦੀ ਖੁਦ ਦੀ ਪ੍ਰੈਸ ਹੈਗੀ, ਅਸੀਂ ਆਪ ਦਾ ਖੁਦ ਮੋੜ ਪਾਉਣੇ ਜੀ।
ਕਈਆਂ ਦਾ ਨਾ ਪਤਾ ਲੱਗਦਾ ਵਾ, ਉਹ ਜੋੜ ਰਹਿ ਜਾਂਦਾ ਉੱਤੇ, ਨਾਲੇ ਕਿ ਪੂਰਾ ਵਧੀਆ ਕੰਮ ਆ, ਤਸੱਲੀ ਬਖਸ਼ ਹੋਊਗਾ।
ਨਹੀਂ, ਉਹ ਚੀਜ਼ ਦਾ ਪਤਾ ਨਹੀਂ ਲੱਗੂ, ਨਹੀਂ ਉਹ ਚੀਜ਼ ਨਹੀਂ ਹੋਊਗੀ ਜੀ। ਹਾਂਜੀ ਹਾਂਜੀ, ਪੂਰਾ ਪੂਰਾ ਤਸੱਲੀ ਬਖਸ਼ ਸਫਾਈ ਨਾਲ ਕੰਮ ਕਰਾਂਗੇ ਜੀ।
ਚਾਹੇ ਆਪਾਂ ਇਹਦੇ ਵਿੱਚ ਸ਼ੀਸ਼ਾ ਪਵਾ ਲਈਏ, ਚਾਹੇ ਆਪਾਂ ਕੁਛ ਵੀ ਪਵਾ ਲਈਏ ਚ ਨਾਲ,
ਹਾਂਜੀ, ਚਾਹੇ ਸ਼ੀਸ਼ਾ ਚਾਹੇ ਵੁਡਨ ਲਗਾ, ਆਪਣੀ ਆਉਂਦੀ ਸੀਟ ਆਉਂਦੀ ਆ, ਉਹ ਪੈ ਜਾਂਦੀ ਹੈ ਜੀ।
ਹਾਂ, ਚਾਹੇ ਸੀਟ ਚਾਹੇ ਚਾਹੇ ਅੱਛਾ ਉਹ ਲਿਆ ਲਿਆ ਕੇ ਰੱਖੇ ਹੋਏ ਆ।
ਦੇ ਆ ਜੀ ਇਹ। ਹਾਂਜੀ, ਇਹ ਬਾਜ਼ਾਰੋਂ ਲੈ ਕੇ ਰੱਖਿਆ ਹੋਇਆ ਜੀ।
ਤੇ ਆਪਾਂ ਜੇ ਆਹ ਗੱਲ ਕਰੀਏ ਵੀਰੇ ਆਹ ਚਾਦਰ ਦੀ, ਇਹ ਵੀਰੇ ਕੀ ਇਹਦਾ ਇਹਦਾ ਕੀ ਕੀ ਸਿਸਟਮ ਹੈ, ਕਿੰਨੀ ਗੇਜ ਗੂਜ ਦੀ ਚਾਦਰ ਤੁਸੀਂ ਲਾਉਂਦੇ ਯਾਰ ਸਾਰੀ ਵੀਰੇ ਇਹ?
ਵੀਰ ਜੀ, ਇਹ ਨਾ ਅਠਾਰਾਂ ਗੇ ਚਾਦਰ ਹੁੰਦੀ ਆ ਜੀ, ਇਹ ਨਾ ਜਾਪਾਨੀ ਚਾਦਰ ਆ ਜੀ।
ਅੱਛਾ, ਇਹ ਸਾਰੀ ਆ।
ਤੇ ਹਾਂਜੀ, ਇਹ ਆਪਣੇ ਕੋਲ ਜੀ ਆਮ ਤਾਂ ਕਾਮ ਮਤਲਬ ਆਉਂਦਾ ਵਾ ਜਿਹੜਾ ਨੈਸ਼ਨਲ ਦਾ ਜਾਂ ਭੂਸ਼ਣ ਦਾ ਆਉਂਦਾ ਜੀ, ਉਹ ਵੀ ਅਸੀਂ ਵਰਤਦੇ ਆ, ਪਰ ਮੈਂ ਹੁਣ ਇਸ ਟਾਈਮ ਜੀ ਮੈਂ ਟਾਟਾ ਦੀ ਚਾਦਰ ਵਰਤ ਰਿਹਾ।
ਅੱਛਾ ਜੀ, ਟਾਟਾ ਦੀ ਆਪਦੀ ਵਰਤ ਰਹੇ।
ਹਾਂਜੀ ਆ, ਹਾਂਜੀ, ਟਾਟਾ ਦੀ ਮੋਹਰ, ਇਹਦੇ ਬਾਹਰਲੀ ਸਾਈਡ ਵੀ ਮੋਹਰ ਟਾਟਾ ਦੀ, ਅੰਦਰ ਵੀ ਟਾਟਾ ਦੀ ਮੋਹਰ ਆਈ।
ਠੀਕ ਆ ਜੀ। ਹੋਣੀ ਨਹੀਂ ਨਾ ਚਾਦਰ ਖਰਾਬ ਹੋਣ ਵਾਲਾ ਮਾਤਰ ਵੀ ਹੈ ਨਹੀਂ ਵੀ ਇਹ ਖਰਾਬ ਹੋ ਜਾਊ।
ਹਾਂਜੀ ਹਾਂਜੀ ਹਾਂਜੀ, ਇਹਦਾ ਆਹ ਦੇਖੋ ਜੀ, ਆ ਇੱਕ ਆ ਆ ਆਮ ਆਪਾਂ ਵਰਤਦੇ ਆ, ਆਹ ਵੀ ਇੱਕ ਮਤਲਬ ਨਾਰਮਲ ਚਾਦਰ ਚ ਆ ਜਾਂਦਾ ਜੀ। ਇਹਦੇ ਉੱਪਰ ਵੀ ਸਪੈਸ਼ਲ ਮੋਹਰ ਹੈ ਇੱਕ ਸੌ ਵੀਹ ਨੰਬਰ, ਜਿਹੜੀ ਵੀਹ ਇੱਕ ਸੌ ਵੀਹ ਐਮ ਐਮ ਕਹਿ ਦਿੰਦੇ, ਉਹ ਪੂਰੀ ਲਿਖੀ ਆਈ ਉੱਪਰ।
ਹਾਂ, ਕਈਆਂ ਦੇ ਵਾਰ ਜੀ ਦੇਖੀ ਆ ਕੁੰਡੇ ਕਬਜੇ ਖਰਾਬ ਹੋ ਜਾਂਦੇ ਕਈਆਂ ਦੇ ਯਾਰ। ਆਹ
ਹਾਂਜੀ ਵੀਰ, ਇਹ ਕਬਜ਼ਾ ਜਿਹੜਾ ਨਾ, ਇਹ ਜਦੋਂ ਅਸੀਂ ਪਹਿਲਾਂ ਜਾਨੀ ਦੀ ਸਟਾਰਟਿੰਗ 'ਚ ਕੰਮ ਕੀਤਾ ਸੀ ਨਾ, ਇਸ ਦੇ ਅੰਦਰਲੇ ਪਾਸੇ ਅਸੀਂ ਨਟ ਨੂੰ ਵੈਲਡਿੰਗ ਕਰਦੇ ਹੁੰਦੇ ਸੀ। ਉਹ ਹੁਣ ਮਤਲਬ ਕੰਪਨੀ ਨੇ ਇੱਕ ਸਾਨੂੰ ਆਹ ਮਤਲਬ ਪਲਾਸਟਿਕ ਦੀ ਕਬਜ਼ੇ ਨੂੰ ਅਸੀਂ ਇੱਧਰਲੇ ਪਾਸੇ ਨਾ ਨਟ ਨੂੰ ਟਾਂਕਾ ਲਾ ਦਿੰਦੇ ਹੁੰਦੇ ਸੀ, ਉਹ ਮਗਰ ਮਗਰੋਂ ਉਸ ਨੂੰ ਜੰਗਾਲ ਪੈ ਜਾਂਦਾ ਸੀਗਾ ਜੀ।
ਆਹ ਦਿਖਾਈ ਗੁਰਵੀਰ। ਹੂੰ, ਹਾਂਜੀ।
ਹੁਣ ਅਸੀਂ ਇਹ ਮਤਲਬ ਆਹ ਕੰਪਨੀ ਵੱਲੋਂ ਆਉਂਦੀ ਆ ਕਿ ਲੋਕ ਲਾ ਦਈਦਾ, ਗਿੱਟੀ ਕਹਿ ਦਿੰਦੇ ਇਹਨੂੰ।
ਅੱਛਾ ਜੀ,
ਹਾਂਜੀ, ਤੇ ਆਹ ਲੋਕ ਵਾਸਤੇ ਮਤਲਬ ਅੱਗੇ ਨਾ ਹੱਥੀਂ ਮਿਸਤਰੀ ਨੂੰ ਲੱਕੜਾਂ ਇਹਨੂੰ ਲੋਕ ਵਾਸਤੇ ਕੱਢਣੇ ਪੈਂਦੇ ਸੀ, ਇਹ ਅਸੀਂ ਹੁਣ ਲਾ ਕੇ ਖੁਦ ਪੱਕੇ ਲਾ ਕੇ ਦਿੰਨੇ ਆ ਜੀ।
ਪੱਕੀ ਕੱਢ ਕੱਢ ਕੇ ਦੇਣ ਲੱਗ ਗਏ, ਪੱਕੇ ਆਪ ਹੀ ਲਾ ਕੇ ਦੇਣ ਲੱਗ ਗਏ।
ਹਾਂ ਹਾਂਜੀ, ਤੇ ਜਿੱਥੇ ਮਤਲਬ ਡੋਰ ਦਾ ਲੋਕ ਆਉਂਦਾ ਨਾ, ਉਹ ਅਸੀਂ ਸਪੈਸ਼ਲ ਮਤਲਬ ਮਿਹਨਤੀ ਕਰਕੇ ਆਪਦਾ ਲੋਕ ਲਾਇਆ ਹੁੰਦਾ ਜੀ। ਸਾਡਾ ਇੱਥੇ ਹੋਇਆ ਜੀ ਫਰਨੀਚਰ ਦਾ ਵੀ ਕੰਮ ਮੇਰਾ ਖੁਦ ਦਾ ਆਪਦਾ ਨਾਲ ਚਲਾਇਆ ਹੋਇਆ ਜੀ।
ਤੂੰ ਆ ਜਾ ਬਾਈ।
ਹਾਂਜੀ, ਹੱਸ ਕੇ ਹਟਿਆ ਸੀ ਸ਼ੁਰੂਆਤ ਵੀ ਜਿਹੜੇ ਮੈਂ ਪੀਵੀਸੀ ਦੇ ਦਰਵਾਜ਼ੇ ਆ ਇਹ ਇਹ ਮਤਲਬ ਇਹ ਦਰਵਾਜ਼ਾ ਵਾ, ਇਹਨੂੰ ਨਾ ਸਿਉਂਕ ਲੱਗੇ ਨਾ ਇਹਨੂੰ ਅੱਗ ਲੱਗੇ।
ਹਾਂਜੀ
ਇਹ ਵੇਟ ਦੇ ਵਿੱਚ ਵੀ ਬਹੁਤ ਕਾਫੀ ਜ਼ਿਆਦਾ ਹੈਵੀ ਆਈ, ਚੱਕ ਕੇ ਦੇਖੋ ਤੁਹਾਨੂੰ ਪਤਾ ਲੱਗੂਗਾ, ਹੈਵੀ ਆਈ ਇਹ।
ਹਾਂਜੀ, ਹੈ ਵੀ ਆਏ ਹੈ, ਵਧੀਆ ਤਾਂ
ਹਾਂਜੀ, ਇਹ ਆਏ ਨਹੀਂ ਵੀ ਵਿੱਚੋਂ ਖਾਲੀ ਆਈ, ਪੂਰਾ ਠੋਸ ਆਈ ਇਹ।
ਭਰਿਆ ਹੋਇਆ ਜਾਣੀ ਅੰਦਰੋਂ।
ਹਾਂਜੀ, ਇਹਨੂੰ ਨਾ ਤਾਂ ਇਹਨੂੰ ਅੱਗ ਲੱਗਦੀ ਆਈ ਨਾ ਇਹਨੂੰ ਸਿਉਂਕ ਲੱਗੇ, ਸਾਰੀ ਉਮਰ ਦੀ ਗਾਰੰਟੀ ਦੇਵਾਂਗੇ ਆਪਾਂ ਜੀ।
ਜਾਣ ਕੇ ਕਈ ਉਹ ਜਿਹੜੀਆਂ ਆਪਾਂ ਲਵਾਰੀਆਂ ਲੈ ਲੈਂਦੇ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਵਾਲੀਆਂ, ਆਪਾਂ ਹੈਂਡ ਉਹ ਜਿਹੜੇ ਆਪਾਂ ਹੈਂਡ ਹੈਂਡਮੇਡ ਲੈ ਲੈਂਦੇ ਆ ਨਾ, ਉਹ ਕਈ ਵਾਰ ਅੰਦਰੋਂ ਖਾਲੀ ਹੁੰਦੀਆਂ ਨੇ, ਪਰ ਇਹ ਜੀ ਖਾਲੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਉਹ ਖਾਲੀ ਨਹੀਂ, ਇਹ ਖਾਲੀ ਨਹੀਂ ਇਸ ਚੀਜ਼ ਦੀ ਮਤਲਬ ਤਾਂ ਹੀ ਚੱਕਣ ਦੇ ਵਿੱਚ ਪਤਾ ਲੱਗਦਾ।
ਵੀ ਠੋਸ ਆਈ ਏ। ਇਹਦੇ ਉੱਪਰ ਕਲਰ ਵੀ ਹੋ ਜਾਂਦਾ ਜੀ, ਪਾਲਿਸ਼ ਵੀ ਹੋ ਜਾਂਦੀ ਹੈ।
ਡਿਜ਼ਾਈਨ ਜਿਹੜਾ ਮਰਜ਼ੀ ਕਰਵਾ, ਜਿਹੜਾ ਮਰਜ਼ੀ ਕਰ ਲਓ।
ਹਾਂਜੀ, ਡਿਜ਼ਾਈਨ ਵੀ ਜਿਹੜਾ ਮਰਜ਼ੀ ਪਾ ਸਕਦੇ ਜੀ ਆਪਾਂ।
ਇਹ ਕਿੰਨੇ ਰੁਪਏ ਚੱਲਦਾ, ਸਕੁਅਰ ਫੁੱਟ ਚੱਲਦਾ
ਇਹਦਾ ਜੀ ਸਾਢੇ ਚਾਰ ਸੌ ਰੁਪਏ ਫੁੱਟ ਅੱਜ ਦਾ ਰੇਟ ਆ ਜੀ।
ਅੱਜ ਦਾ ਅੱਜ ਰੇਟ ਚੱਲ ਰਿਹਾ ਨਾ।
ਹਾਂਜੀ,
ਤੇ ਜਿਹੜੀ ਆਪਾਂ ਉੱਪਰ ਜਿਹੜੀ ਆਹ ਕਢਾਈ ਵਗੈਰਾ ਕਰਦੇ, ਜਿਹੜੀ ਡਿਜ਼ਾਈਨ ਵਗੈਰਾ, ਇਹ ਜਾਂ ਜਾਂ ਮਰਜ਼ੀ ਪਵਾ ਲਈਏ ਜਾਂ ਇਹ ਵਿੱਚ ਉਦਾਂ
ਇਹ ਇਹ ਜੇ ਹਾਂਜੀ ਹਾਂਜੀ ਇਹ ਆਪਣੇ ਕੋਲੇ ਇਸ ਟਾਈਮ ਤਿੰਨ ਡਿਜ਼ਾਈਨ ਤਾਂ ਮਤਲਬ ਰੱਖੇ ਹੋਏ ਆ।
ਬਣੇ ਪਏ ਆਪਣੇ ਕੋਲੇ
ਹਾਂਜੀ, ਇਹਦੇ ਉੱਪਰ ਜਿਵੇਂ ਆਪਾਂ ਲੱਕੜ ਉੱਤੇ ਡਿਜ਼ਾਈਨ ਪਾਉਂਦੇ, ਜਿਵੇਂ ਮਰਜ਼ੀ ਡਿਜ਼ਾਈਨ ਪਾ ਸਕਦੇ ਹਾਂ ਇਹਦੇ, ਜਿੰਨਾ ਲੱਕੜ ਵਾਂਗੂ ਡਿਜ਼ਾਈਨ ਪੈਂਦਾ ਜੀ। ਇੱਥੇ
ਬਾਈ ਲੱਕੜ ਦੇ ਨਾਲ।
ਢੱਕਣ ਵਾਲੀ ਬੋ ਆਹ ਦੇਖੋ ਜੀ, ਪੌਣੀ ਦੀ, ਹਾਂਜੀ, ਪੌਣੀ ਦੀ ਪਲਾਈ ਆਈ, ਨਾ ਕਿ ਕੋਈ ਬੋਰਡ ਵਗੈਰਾ ਦੀ।
ਆਹ ਆਹ ਉੱਪਰ ਉੱਪਰਲੀ ਪਲਾਈ ਬੋਰਡ ਨਹੀਂ।
ਆਪਾਂ ਪੰਜ ਸਾਲ ਦੀ ਗਰੰਟੀ ਦੇਵਾਂਗੇ ਕਸਟਮਰ ਨੂੰ, ਜੇ ਇਹ ਦਬ ਜੇ, ਜੇ ਇਹ ਮਤਲਬ ਇਹਦੇ ਵਿੱਚ ਟੋਆ ਪੈ ਜੇ।
ਬੈਠਣ ਨੂੰ ਬੜਾ ਵਧੀਆ ਯਾਰ ਬਾਈ, ਨਰਮ ਆ ਹਨਾ।
ਹਾਂਜੀ, ਇਹ ਕੁਛ ਹਾਂਜੀ ਪੂਰਾ, ਹਾਂਜੀ, ਆ ਇਸ ਧਿਆਨ 'ਚ ਹੀ ਰੱਖਿਆ ਜੀ, ਮਤਲਬ ਕੋਈ ਐ ਮਤਲਬ ਢੂਈ ਦੇ ਵਿੱਚ ਕੋਈ ਵਲ ਨਾ ਪਵੇ, ਉਹਦੇ ਹਿਸਾਬ ਨਾਲ ਪੂਰਾ ਦੇਖ ਕੇ ਤਿਆਰ ਕੀਤਾ।
ਇਹ ਸਾਰਾ ਆਪਣੇ ਵਾਲੀ ਦੇ ਵਿੱਚ ਹੀ ਤਿਆਰ ਹੁੰਦਾ, ਵਰਕਸ਼ਾਪ ਦੇ ਵਿੱਚ ਤਿਆਰ ਹੁੰਦਾ
ਹਾਂਜੀ, ਇਹ ਵਰਕਸ਼ਾਪ ਦੇ ਵਿੱਚ ਆਪਣੀ ਤਿਆਰ ਹੁੰਦਾ ਜੀ।
ਇਹ। ਹੁਣ ਜਿਵੇਂ ਆਹ ਸੈੱਟ ਪੂਰਾ ਤਿਆਰ ਪਿਆ ਵਾ, ਇਹ ਚ ਕਿੰਨੇ ਬੰਦਿਆਂ ਵਾਲਾ?
ਹਾਂਜੀ, ਇਹ ਹਾਂਜੀ ਅੱਠ ਬੰਦੇ ਮਤਲਬ, ਹਾਂਜੀ
ਦੋ ਅੱਠ ਬੰਦਿਆਂ ਵਾਲਾ ਨਾ, ਦੋ ਤੇ ਦੋ ਚਾਰ ਤੇ ਚਾਰ ਇਹ ਅੱਠ ਹੋ ਗਿਆ ਨਾ।
ਹਾਂਜੀ ਅੱਠ ਬੰਦੇ। ਹਾਂਜੀ,
ਤੇ ਅੱਠ ਬੰਦਿਆਂ ਵਾਲਾ ਤੇ ਇੱਕ ਨਾਲ ਆਹ ਹੋ ਗਿਆ ਟੇਬਲ ਹੋ ਗਿਆ।
ਟੇਬਲ ਜੀ। ਹਾਂਜੀ, ਇਹ ਆਪਾਂ ਬਾਈ ਹਜ਼ਾਰ ਰੁਪਏ ਦਾ ਜੀ।
ਇਹ ਸੈੱਟ ਕਿੰਨੇ ਕੁ ਚ ਪੈ ਜਾਊਗਾ? ਬਾਈ ਹਜ਼ਾਰ ਦਾ।
ਹਾਂਜੀ, ਸ਼ੀਸ਼ਾ ਉੱਪਰ ਰੱਖ ਕੇ।
ਅੱਛਾ, ਤਾਂ ਰੇਟ ਤਾਂ ਬਈ ਜਾਇਜ਼ ਹੀ, ਸ਼ੀਸ਼ਾ ਲਾ ਲੂ ਕੇ ਫਿਰ ਤਾਂ ਜਾਇਜ਼ ਆ ਬਾਈ ਪੂਰਾ।
ਹਾਂਜੀ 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 ਕੁਸ਼ਨ ਹੈਗੇ ਜੀ।
ਕੁਸ਼ਨ ਵਗੈਰਾ ਨਾਲ ਸਾਰੇ ਹੈਗੇ ਆ ਨਾ।
ਹਾਂਜੀ
ਠੀਕ ਆ ਜੀ। ਤੇ ਅੱਗੇ ਵਾਲੇ ਆਹ ਬਈ, ਆਹ ਵੀ ਆਹ ਵੀ ਸੋਹਣਾ ਕਲਰ ਯਾਰ ਬਾਈ, ਆਹ ਵੀ ਕਲਰ ਪਿਆਰਾ ਯਾਰ।
ਹਾਂਜੀ ਇਹ ਕਲਰ, ਹਾਂਜੀ, ਇਹ ਇਹ ਪੰਜ ਸੀਟਡ ਆ ਗਿਆ ਜੀ।
ਹਾਂਜੀ,
ਇਹ ਪੰਜ ਸੀਟਡ ਜਿਹੜਾ ਜੀ, ਇਹ ਆਪਾਂ ਸਾਢੇ ਤੇਰਾਂ ਹਜ਼ਾਰ ਦਾ ਬਿਨਾਂ ਟੇਬਲ ਤੋਂ ਜੀ।
ਅੱਛਾ, ਇਹ ਟੇਬਲ ਤੋਂ ਬਿਨਾ।
ਹਾਂਜੀ, ਕੱਪੜਾ ਕਹਿ ਦਿੰਦੇ ਵੀਰ ਜੀ, ਹਾਂ
ਹਾਂ, ਜਾਂ ਹੱਥ ਹੱਥ ਫੇਰੀ ਚੱਲਾਂਗੇ ਉਵੇਂ ਉਵੇਂ ਆ ਪਰੇ ਨੂੰ ਵੀ ਹਟੀ ਜਾਊਗਾ ਤੇ ਦਾਗ ਪਈ ਵੀ ਜਾਣਗੇ ਤੇ ਹਟੀ ਵੀ ਹਟੀ ਵੀ ਜਾਣਗੇ ਹਨਾ।
ਹਾਰਡ ਵੀ ਜਾਣਗੇ ਜੀ। ਹਾਂਜੀ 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 ਇਹ ਕੱਪੜਾ ਵਧੀਆ ਚ, ਪੂਰਾ ਵਧੀਆ ਚ ਕੱਪੜਾ ਜੀ।
ਅਸਲੀਲ ਤੇ ਅਸਲੀਲ ਪੂਰਾ ਵਧੀਆ ਠੋਸ ਕੱਪੜਾ ਲੱਗਿਆ ਹੋਇਆ, ਪੂਰਾ ਵਧੀਆ ਲਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ
ਇਹ ਤੇਰਾਂ ਹਜ਼ਾਰ ਦੇ, ਸਾਢੇ ਤੇਰਾਂ ਹਜ਼ਾਰ ਦੇ ਟੇਬਲ ਤੋਂ ਬਿਨਾ ਹਨਾ।
ਇਹ ਸਾਢੇ ਤੇਰਾਂ ਹਜ਼ਾਰ। ਹਾਂਜੀ ਹਾਂਜੀ ਹਾਂਜੀ
ਤੇ ਆਹ ਵੀਰੇ ਇੱਧਰਲੀ ਆ ਕਾ ਕਿੱਦਾਂ ਇਹ ਹੈਗੇ ਆ?
ਹਾਂਜੀ ਇਹ ਇਹ ਆਪਣਾ ਹੀ, ਹਾਂਜੀ, ਸੱਤ ਸੀਟਡ ਆ ਗਿਆ ਜੀ ਇਹ।
ਇਹ ਸੱਤ ਸੀਟਰ ਹਨਾ, ਚਾਰ ਤੇ ਚਾਰ ਹਨਾ।
ਹਾਂਜੀ ਹਾਂਜੀ
ਇਹ ਵਿਦ ਟੇਬਲ,
ਇਹ ਵਿਦ ਟੇਬਲ ਆ ਜੀ, ਇਹ ਆਪਾਂ ਨੂੰ ਪਊਗਾ ਤੇਈ ਹਜ਼ਾਰ ਦਾ ਜੀ।
ਇਹ ਤੇਈ ਹਜ਼ਾਰ ਦਾ ਵਿਦ ਟੇਬਲ।
ਹਾਂਜੀ, ਸ਼ੀਸ਼ਾ ਨਾਲ।
ਤੇ ਐਵੇਂ ਬਾਈ ਹੁਣ ਕਈ ਬੰਦੇ ਆ ਨਹੀਂ ਸਕਦੇ, ਦੂਰ ਹੁੰਦੇ ਆ ਨਾ, ਤੇ ਵੀਰੇ ਪਹੁੰਚ ਪਹੁੰਚ ਤਾਂ ਹੈਗਾ ਕੋਈ ਇੰਤਜ਼ਾਮ ਆਪਣੀ ਦੇ ਬੰਦਾ ਜੇ ਦੂਰ ਪਹੁੰਚਣੀ ਪਹੁੰਚਣ ਕਰ ਲਈ
ਹਾਂਜੀ, ਬਸ ਪੰਜਾਬ ਦੇ ਵਿੱਚ ਵਿੱਚ ਆਪਣੀ ਪਹੁੰਚ ਹੋਊਗੀ, ਪੰਜਾਬ ਦੇ ਵਿੱਚ ਵਿੱਚ, ਪੰਜਾਬ ਤੋਂ ਬਾਹਰ ਨਹੀਂ, ਕਿਉਂਕਿ ਹਾਂਜੀ ਜੀ ਹਾਂਜੀ ਦੀ ਆਪਣੀ ਗਾਰੰਟੀ ਹੋਊਗੀ।
ਵਿੱਚ ਪੰਜਾਬ ਦੇ ਵਿੱਚ? ਹਾਂਜੀ, ਅੱਛਾ ਜੀ।
ਹਾਂਜੀ, ਸਿਉਂਕ ਨਹੀਂ ਇਹਨਾਂ ਨੂੰ ਲੱਗੂਗੀ। ਇਸ ਜੇ ਸੋਲਾਂ ਬਾਈ ਸੋਲਾਂ ਦੀ ਰਸੋਈ ਆ ਵੀਰੇ, ਉਹ ਸਾਡਾ ਮੰਨ ਕੇ ਚੱਲੋ ਵੀ ਮਹੀਨੇ ਦਾ ਕੰਮ ਆ।
ਚਲੋ ਤੁਸੀਂ ਅੱਜ ਮਹੀਨੇ ਕੁ ਦਾ ਕੰਮ ਉਹਦੇ ਚ ਆਪਣਾ ਹੈਗਾ ਵਾ, ਜਾਣੀ ਕਿ ਮਹੀਨੇ ਕੁ ਦਾ ਤਾਂ ਆਮ ਲੱਗੂਗਾ, ਮਹੀਨਾ ਕੁ ਲੱਗੂਗਾ ਲੱਗੂਗਾ।
ਹਾਂਜੀ, ਮਹੀਨੇ ਕੁ ਦਾ, ਹਾਂਜੀ ਕੰਮ, ਹਾਂਜੀ, ਕਿਉਂਕਿ ਸਫਾਈ ਨਾਲ ਜਦੋਂ ਕੰਮ ਕਰਦੇ ਆ ਵੀਰ ਜੀ, ਕੋਈ ਵੀ ਬੰਦਾ ਵਾ ਹਨਾ, ਉਸ ਨੂੰ ਟਾਈਮ ਲੱਗਦਾ ਹੀ ਆ ਜੀ।
ਨੇ ਕੋਠੀ ਸ਼ੁਰੂ ਕਰ ਲਈ ਅੱਜ, ਮੰਨ ਲਓ ਕੋਠੀ ਅੱਜ ਸ਼ੁਰੂ ਕਰ ਲਈ ਹੈ ਨਾ, ਕਿਸੇ ਦੀਆਂ ਮੰਨ ਲਓ ਵੀ ਦਸ ਚੁਗਾਠਾਂ ਚਾਹੀਦੀਆਂ ਆਪਾਂ ਨੂੰ ਆਹ, ਇਹ ਤੁਹਾਨੂੰ ਕਿੰਨੇ ਦਿਨ ਪਹਿਲਾਂ ਦੱਸਣਾ ਪਊਗਾ?
ਹਾਂਜੀ। ਹਾਂਜੀ, ਸਾਨੂੰ ਵੀਰ ਜੀ ਆਏ ਆ ਵੀ ਮੰਨ ਕੇ ਚੱਲੋ ਜੇ ਦਸ ਚਗਾਠਾਂ, ਉਹ ਇੱਕ ਦਿਨ ਦਾ ਕੰਮ ਆ ਸਾਡਾ।
ਹਾਂਜੀ,
ਠੀਕ ਹੈ ਜੀ। ਕਈ ਵਾਰੀ ਬਾਈ ਚਾਂਸ ਹੁਣ ਅਸੀਂ ਮੂਹਰੇ ਕੰਮ ਫੜਿਆ ਹੋਇਆ ਕੋਠੀ ਦਾ ਹਨਾ, ਕਿਉਂਕਿ ਵਰਕਰ ਆ ਮੇਰੇ ਕੋਲ ਹੈ ਤਾਂ ਕਾਫੀ ਆ, ਅੱਠ ਤੋਂ ਨੌ ਮੁੰਡੇ ਕੰਮ ਕਰ ਰਹੇ ਆ, ਪਰ ਫਿਰ ਵੀ ਸਾਡੇ ਕੋਲੇ ਕਈ ਵਾਰੀ ਕੰਮ ਦੋ ਤਿੰਨ ਕੋਠੀਆਂ ਦਾ ਮੂਹਰੇ ਆ, ਫਿਰ ਅਗਲਾ ਕਵੇ ਜਲਦੀ।
ਹੋਰ ਫੜਿਆ ਹੋਵੇ। ਹਾਂਜੀ, ਮੂਹਰੇ ਐਡਵਾਂਸ ਆ ਜਾਂਦਾ, ਐਡਵਾਂਸ ਆ ਜਾਂਦਾ
ਹਾਂਜੀ, ਉਹ ਥੋੜਾ ਜਿਹਾ ਸਾਨੂੰ ਆਪਦੀ ਸੈਟਿੰਗ ਦੇਖ ਕੇ ਕਰ ਲਈਦਾ ਜੀ। ਮਤਲਬ ਜੇ ਕਸਟਮਰ ਦੇ ਦਸ ਚਗਾਠਾਂ, ਉਹ ਇੱਕ ਦਿਨ ਦਾ ਕੰਮ।
ਹੈ, ਉਹਦਾ ਇੱਕ ਦਿਨ ਦਾ ਕੰਮ ਆ।
ਹਾਂਜੀ
ਜੇ ਮੂਹਰੇ ਕੋਈ ਹੋ ਗਿਆ, ਮੂਹਰੇ ਕੋਈ ਕੰਮ ਚੱਲਦਾ ਹੋਇਆ, ਤਾਂ ਫਿਰ ਦੋ ਚਾਰ ਦਿਨ ਪੰਜ ਦਿਨ ਬੰਦੇ ਨੂੰ ਵੇਟ ਕਰਨੀ ਪੈ ਪੈ ਸਕਦੀ ਹੈ।
ਹਾਂਜੀ, ਵੇਟ ਕਰਨੀ ਪੈ ਸਕਦੀ। ਹਾਂਜੀ ਹਾਂਜੀ,
ਠੀਕ ਆ ਜੀ, ਹੋਰ ਕੁਛ ਹੈਗਾ ਆਪਣਾ ਦੱਸਣਾ?
ਮਤਲਬ ਜਿਵੇਂ ਪੈਪ ਪਾਉਣੇ ਆ ਉਹ ਉਹ ਹਾਂ ਸਟੀਲੀ ਪੈਪ ਪਾਉਣੇ ਆ ਉਹਦੇ ਵਾਸਤੇ ਆ।
ਹਾਂਜੀ, ਉਹ ਵਿੱਚ ਆਹ ਜਿਹੜੇ ਵਿੱਚ ਸਟੀਲੀ ਪਾਈਪ ਉਹਨਾਂ ਵਾਸਤੇ ਹੁੰਦੇ ਆ, ਜਿਹੜੇ ਸਟੀਲੀ ਪਾਈਪ ਪਾਉਣੇ ਹੁੰਦੇ
ਹਾਂਜੀ, ਇਹਦੇ ਹਾਂਜੀ ਇਹ ਆਪਾਂ ਖੁਦ ਆਪਦੇ ਹੀ ਮਤਲਬ ਕਰਦੇ ਆ, ਨਾ ਕਿ ਕਿਤੇ ਬਾਜ਼ਾਰ ਬਜ਼ੂਰ ਚੋਂ ਸੱਲ ਕਢਾਉਣੇ ਆ ਜੀ।
ਬਈ। ਆਪਦੇ ਹੱਥੀਂ ਕੰਮ ਕੀਤਾ ਹੋਇਆ ਨਾ, ਆਪਦੇ ਆਪ ਨੂੰ ਯਕੀਨ ਹੁੰਦਾ, ਹਾਂ ਮੇਰਾ ਕੰਮ ਕੀਤਾ ਵਾ ਤੇ ਖਰਾਬ ਨਹੀਂ ਹੋਊਗਾ ਕਿਸੇ ਦਾ।
ਹਾਂਜੀ ਹਾਂਜੀ ਹਾਂਜੀ, ਲੋਕਾਂ ਦੇ ਇੱਥੇ ਆ ਨਾ ਮਤਲਬ ਜੋੜ ਆ ਦੱਖ ਦਿੰਦੇ ਹੁੰਦੇ ਆ ਜੀ, ਵੀ ਇੱਥੋਂ ਮਤਲਬ ਟਾਂਕੇ ਲੱਗੇ ਹੁੰਦੇ ਆ, ਉਹ ਮਤਲਬ ਪਤਾ ਲੱਗਦਾ ਵੀ ਇੱਥੇ ਪਟੀਨ ਭਰੀ।
ਆਹ ਦਿਖਾ ਦੇ ਇੱਧਰ ਵੀ ਆਹ ਇਹ ਇੱਧਰ।
ਇਹ ਚੀਜ਼ ਇਹ ਚੀਜ਼ ਆਪਣੇ ਕੋਈ ਵੀ ਜੋੜ ਨੂੰ ਦੱਸ ਨਹੀਂ ਸਕਦਾ ਵੀ ਇਹਦੇ ਚਗਾਠ ਦੇ ਵਿੱਚ ਜੋੜ ਕਿੱਥੇ ਲਾਇਆ।
ਅੱਛਾ, ਜੋੜ ਵੈਸੇ ਦੀ ਨਾ ਨਹੀਂ ਬਾਈ ਉਦਾਂ
ਹਾਂਜੀ, ਇਹ ਲੱਭ ਹੀ ਨਹੀਂ ਸਕਦਾ ਜੀ ਕੋਈ ਵੀ। ਅਸੀਂ ਜੋੜ ਹੀ ਇਹੋ ਜਿਹੇ ਢੰਗ ਨਾਲ ਲਾਉਨੇ ਆ ਵੀ ਜੋੜ ਨੂੰ ਕੋਈ ਦੱਸ ਨਹੀਂ ਸਕਦਾ ਵੀ ਜੋੜ ਹੈ ਕਿੱਥੇ ਇਹਨਾਂ ਦਾ।
ਹੁਣ ਇਹ ਜੋੜ ਹੈਗਾ ਇਹ 'ਚ
ਹਾਂਜੀ, ਜੋੜ ਹੈਗਾ ਜੀ ਇਸ ਦੇ ਵਿੱਚ। ਕੋਈ ਵੀ ਨੁੱਕਰ ਨਹੀਂ ਦੱਸ ਸਕਦਾ, ਕੋਈ ਕੰਨੀ ਤੋਂ ਨਹੀਂ ਦੱਸ ਸਕਦਾ ਜੀ ਕਿਤੇ ਬਿਲਡਿੰਗ ਕੀਤੀ ਆ ਜੀ।
ਗੁਰਵੀਰ ਨਹੀਂ ਲੱਗਦਾ ਤੈਨੂੰ ਗੁਰਵੀਰ ਜੋੜ ਬਾਈ ਕਹਿੰਦਾ ਜੋੜ ਹੈਗਾ ਇਹ 'ਚ
ਲੱਭ ਫਿਰ ਕਿਤੇ ਹੈਗਾ ਤਾਂ।
ਨਹੀਂ ਨਾ ਨਹੀਂ
ਇਹ ਅਸੀਂ ਫਿੱਟ ਹੀ ਉਸ ਢੰਗ ਨਾਲ ਕਰਦੇ ਆ ਕਿ ਨਾ ਕਿ ਕੋਈ ਕਸਟਮਰ ਨੂੰ ਜੋੜ ਹੀ ਨਹੀਂ ਪਤਾ ਲੱਗਦਾ, ਸਫਾਈ ਦੇ ਨਾਲ ਹੀ ਕੰਮ ਕਰੀਦਾ ਜੀ ਪੂਰਾ।
ਕਲਾ ਕਲਾ ਬੋਲਦੀ ਆ।
ਹਾਂਜੀ ਹਾਂਜੀ,
ਨਹੀਂ ਬਾਕੀ ਬਾਈ
ਦੇਖ ਲਓ ਜੀ, ਚਗਾਠ ਨੂੰ ਘੁਮਾ ਕੇ ਦੇਖ ਲਓ, ਸਿੱਧੀ ਕਰ ਲਓ, ਪੁੱਠੀ ਕਰ ਲਓ।
ਇੱਧਰ ਵੀ ਨਹੀਂ ਦਾ ਯਾਰ
ਹਾਂਜੀ, ਕਾਰਨਰ ਦੇ ਵਿੱਚ ਨਾ ਇੱਕ ਪਾਈਪ ਲੱਗਦਾ ਜੀ ਸਾਡਾ ਖੂੰਜੇ ਦੇ ਵਿੱਚ।
ਖੂੰਜੇ ਦੇ ਵਿੱਚ।
ਹਾਂਜੀ, ਉਹਦੇ ਵਾਸਤੇ ਵੀ ਸਾਡੇ ਕੋਲ ਡਾਈ ਆਈ ਆਪਦੀ।
ਅੱਛਾ ਜੀ,
ਹਾਂਜੀ, ਇਹ ਡਾਈ ਆ ਵੀਰ ਜੀ ਜਿਹੜੇ ਸਟੀਲ ਦੇ ਪਾਈਪਾਂ ਵਿੱਚ ਸੱਲ ਮਾਰਦੀ ਆ ਜੀ।
ਵਿੱਚ ਅਸੀਂ ਕਰ ਦਿੰਦੇ ਆ, ਚਾਹੇ ਬੰਦੇ ਪੰਜ ਸਾਲ ਪੁਰਾਣੇ, ਚਾਹੇ ਬੰਦੇ ਦਸ ਸਾਲ ਪੁਰਾਣੇ, ਤੁਸੀਂ ਰਿਪੇਅਰ ਕਰ ਦਿੰਦੇ।
ਹਾਂਜੀ ਹਾਂਜੀ, ਕਰਦੇ ਆ ਜੀ, ਰਿਪੇਅਰ ਕਰ। ਹਾਂਜੀ ਹਾਂਜੀ, ਰਿਪੇਅਰ ਕਰਕੇ ਦਿੰਦੇ। ਹਾਂਜੀ ਹਾਂਜੀ,
ਉਹ ਤੁਸੀਂ ਉੱਥੇ ਜਾ ਕੇ ਰਿਪੇਅਰ ਕਰੋਗੇ ਜਾਂ ਦੁਕਾਨ ਤੇ ਆ ਕੇ ਆ ਕੇ ਕਰ, ਵਰਕਸ਼ਾਪ ਤੇ ਆ ਕੇ ਕਰ।
ਨਹੀਂ ਉੱਥੇ ਕਰੀਦਾ ਆਪਦੇ ਵਰਕਸ਼ਾਪ ਵਰਕਸ਼ਾਪ ਦੇ ਵਿੱਚ ਕਰੀਦਾ। ਹਾਂਜੀ ਹਾਂਜੀ ਹਾਂਜੀ
ਆਪਣੇ ਆਪ ਦੇ ਹੈਂਡਮੇਡ ਆ ਕਿ ਦੂਜੇ ਆ? ਉਹ ਹੈਂਡ ਹੈਂਡਮੇਡ ਆ।
ਹਾਂਜੀ ਹਾਂਜੀ, ਆਪਦੇ ਜੀ। ਹਾਂਜੀ ਹਾਂਜੀ, ਤਾਂ ਹੀ ਇਹਨਾਂ ਦੀ ਇਸ ਚੀਜ਼ ਦੀ ਆਪਾਂ ਗਾਰੰਟੀ ਦਿੰਦੇ ਜੀ ਠੋਕ ਕੇ, ਤਾਂ ਹੀ ਜਦੋਂ ਆਪਾਂ ਆਪ ਖੁਦ ਤਿਆਰ ਕਰਦੇ ਹਾਂ ਨਾ, ਉਦੋਂ ਆਪਣੇ ਆਪ ਦੇ ਉੱਤੇ ਮਾਣ ਹੁੰਦਾ ਜੀ ਆਪਾਂ ਨੂੰ।
ਆ ਬਾਈ ਮੰਜੇ ਵੀ ਵੀਰ ਹੋਣੀ ਆਪ ਆਪ ਹੈਂਡਮੇਡ ਕਰਦੇ ਆ।
ਇਹ ਲੋਹਾ ਬਿਲਡਿੰਗ ਹੈ ਜੀ, ਨਾ ਕਿ ਗੈਸ ਬਿਲਡਿੰਗ ਕਿਸੇ ਨੂੰ। ਜਿਹੜੀ ਲੋਹਾ ਬਿਲਡਿੰਗ ਹੀ ਆਈ।
ਅੱਛਾ, ਲੋਹਾ ਲੋਹਾ ਵੈਲਡਿੰਗ
ਹਾਂਜੀ, ਗੈਸ ਬਿਲਡਿੰਗ ਨਹੀਂ ਜੀ।
ਨਾਲੇ ਕਹਿੰਦੇ ਆ ਬਈ ਲੋਹਾ ਤੇ ਲੋਹੇ ਦੀ ਬਿਲਡਿੰਗ ਤੇ ਖੜਦੀ ਨਹੀਂ ਜੋੜਾਂ ਤੇ ਯਾਰ।
ਉਹ ਉਹੀ ਆ ਜੀ, ਪਤਲੀ ਪੈਪ ਤੇ ਨਹੀਂ ਲੱਗਦੀ ਜੀ। ਮੈਂ ਤੁਹਾਨੂੰ ਦੱਸਦਾ, ਮੇਰਾ ਨਾਂ ਹੈਗਾ ਨੈਬ ਸਿੰਘ, ਮੇਰੀ ਦੁਕਾਨ ਦਾ ਨਾਂ ਜਿਹੜੀ ਸ਼ੋਰੂਮ ਦਾ ਨਾਂ ਹੈਗਾ ਏਕਮਕਾਰ ਚੜ੍ਹਦੀ ਕਲਾ। ਠੀਕ ਹੈ ਜੀ। ਜਦੋਂ ਆਪਾਂ ਮੋਗੇ ਦੇ ਤੇ ਜਗਰਾਉਂ ਦੇ ਜਮਾ ਸੈਂਟਰ ਦੇ ਵਿੱਚ ਪਿੰਡ ਪੈਂਦਾ ਅਜੀਤਵਾਲ ਹਾਂਜੀ, ਕਸਬਾ ਜੀ, ਆਪਾਂ ਉਹ ਕਸਬੇ ਦੇ ਵਿੱਚ ਖੜੇ ਆ ਜੀ।
ਕਸਬਾ।
ਉੱਥੇ ਹੀ ਆਪਣੀ ਵਰਕਸ਼ਾਪ ਆ, ਉੱਥੇ ਹੀ ਆਪਣਾ ਸ਼ੋਰੂਮ ਆ ਜੀ। ਠੀਕ ਹੈ ਜੀ ਵੀਰ ਜੀ।
ਠੀਕ ਆ ਜੀ।
ਜਿਹੜਾ ਜਦੋਂ ਆਪਾਂ ਮੋਗੇ ਵਾਲੀ ਸਾਈਡ ਤੋਂ ਆਉਨੇ ਆ, ਉਦੋਂ ਮਤਲਬ ਜਿਹੜਾ ਅਜੀਤਵਾਲ ਵਾਲਾ ਪੁਲ ਆਉਂਦਾ, ਉਹ ਤੋਂ ਲੰਘ ਕੇ ਜਗਰਾਉਂ ਵਾਲੀ ਸਾਈਡ ਨੂੰ ਆ ਜੀ।
ਆਪਾਂ ਪੁਲ ਆਪਾਂ ਚੜਿਆ ਹੋਣਾ ਜਗਰਾਮ ਵਾਲੀ ਸਾਈਡ ਨੂੰ, ਹਨਾ?
ਹਾਂਜੀ, ਥੋੜਾ ਜਿਹਾ ਅੱਗੇ ਆ ਕੇ ਜਗਰਾਉਂ ਵਾਲੀ ਸਾਈਡ ਨੂੰ ਆਪਣਾ ਮਤਲਬ ਵਰਕਸ਼ਾਪ ਆ ਜੀ।
ਵਰਕਸ਼ਾਪ ਆ ਜਾਂਦੀ ਆ, ਕੋਲੇ ਹੀ ਮੰਡੀ ਆ ਜਾਂਦੀ ਆ, ਹਨਾ?
ਹਾਂਜੀ ਹਾਂਜੀ, ਕੋਲੇ ਦਾਣਾ ਮੰਡੀ ਆ ਜੀ।
ਕੋਲੇ ਹੀ ਮੰਡੀ ਆ ਗਈ, ਦਾਣਾ ਮੰਡੀ ਕੋਲੇ ਆ ਗਈ।
ਹਾਂਜੀ ਹਾਂਜੀ
ਜੇ ਆਪਾਂ ਲੁਧਿਆਣੇ ਵਾਲੀ ਸਾਈਡ ਤੋਂ ਆਵਾਂਗੇ ਤਾਂ ਆਪਾਂ ਅਜੀਤਵਾਲ ਵਾਲਾ ਜਿਹੜਾ ਪੁਲ ਆ, ਉਹਦੇ ਥੱਲੇ ਦੀ ਹੋ ਕੇ ਘੁੰਮ ਕੇ ਯੂ ਟਰਨ ਲੈ ਕੇ ਤੁਸੀਂ ਵੀਰਾਂ ਦੀ ਦੁਕਾਨ ਦੇ ਉੱਤੇ ਤੁਸੀਂ ਫਿਰ ਵਾਪਸ ਆ ਸਕਦੇ ਹੋ।
ਹਾਂਜੀ ਆ ਸਕਦੇ ਵੀਰ ਜੀ।
ਚੰਗੀ ਤਰ੍ਹਾਂ ਦਿਖਾ ਲਾ ਮਾੜਾ ਗੁਰਵੀਰ ਤੇਰਾ ਵੀ ਲੋਕੇਸ਼ਨ ਸਾਰੀ ਵੀ।
ਪੀਵੀਸੀ ਦੇ ਉੱਪਰ ਵੀ ਲੱਗ ਜਾਂਦਾ ਜੀ, ਚਾਹੇ ਇਹਨੂੰ ਉਹਨੂੰ ਪਾਲਸ਼ ਵੀ ਕਰ ਦੇਣ ਨਾਲੇ ਹੋ ਜਾਂਦੀ ਹੈ, ਜਿਵੇਂ ਲੱਕੜ ਨੂੰ ਕਰਦੇ ਆ ਉਸ ਚੀਜ਼ ਨਾਲ ਹੀ ਹੈ, ਚਾਹੇ ਸਨਮੇਕਾ ਲਵਾ ਲਈਏ ਜੀ।
ਹਾਂ, ਚਾਹੇ ਆਪਾਂ ਸਰਮੇਕਾ ਲਵਾ ਲਈਏ,
ਆ ਵੀ ਆ ਆ ਜਾਂਦਾ ਜੀ ਇੱਕ ਡਬਲਯੂ ਪੀਵੀਸੀ ਦਾ ਜੀ, ਇਹਦੇ ਉੱਪਰ ਵੀ ਸਨਮੇਕਾ ਲੱਗਾ ਹੋਇਆ ਜੀ।
ਇਹ 'ਚ ਵੀ ਸਰਮੇਕਾ ਲਾਇਆ ਹੋਇਆ।
ਹਾਂਜੀ,
ਤੇ ਭਾਈ ਜਿਵੇਂ ਹੁਣ ਗੱਲਾਂ ਕੱਪੜਾ ਕੁਪੜਾ ਮਾਰ ਦਈਏ ਇਹਦੇ ਉੱਤੇ, ਕੋਈ ਪ੍ਰੋਬਲਮ
ਨਾ ਕੋਈ ਗੱਲਬਾਤ ਨਹੀਂ ਜੀ, ਚਾਹੇ ਇਹਨੂੰ ਧੋ ਦਿਓ ਜੀ ਤਾਂ ਵੀ ਇਹਨੂੰ ਕੋਈ ਗੱਲ ਨਹੀਂ, ਖਰਾਬ ਨਹੀਂ ਹੋਊਗਾ ਜੀ।
ਨਹੀਂ, ਖਰਾਬ ਨਹੀਂ ਹੁੰਦਾ? ਇਹ ਖਰਾਬ ਨਹੀਂ ਹੋਊਗਾ। ਜਿਵੇਂ ਲੱਕੜ ਤਾਂ ਜਿਵੇਂ ਸਿੱਜ ਜਾਂਦੀ ਹੈ ਨਾ ਮੀਂਹ ਨਾਲ, ਕਣੀਆਂ ਨਾਲ, ਆਪਾਂ ਹੱਥ ਗਾਪੂ ਹੀ ਕੱਪੜਾ ਫੇਰੀ ਜਾਈਏ ਸਿੱਜ ਜਾਂਦੀ ਆ।
ਹਾਂਜੀ ਹਾਂਜੀ, ਜਿਵੇਂ ਕੱਪੜਾ ਫੇਰਦੇ, ਹਾਂਜੀ, ਜਾਂ ਮੀਂਹ ਪੈਣ ਨਾਲ ਉਹ ਫੁੱਲ ਜਾਂਦੀ ਆ।
ਇਹ ਜਾਣੀ ਕਿ ਪੀ ਡਬਲ ਪੀ ਡੀ ਜਾਣੀ ਕਿ ਇਹ ਜਾਣੀ ਕਿ ਸਿੱਜਦੀ ਨਹੀਂ ਪੀਵੀਸੀ
ਹਾਂਜੀ ਹਾਂਜੀ, ਆ ਉਹ ਚੀਜ਼ ਨਹੀਂ ਹੋਊਗੀ, ਧੁੱਪ ਦੇ ਵਿੱਚ ਵੀ ਨਹੀਂ ਖਰਾਬ ਹੋਊਗਾ। ਆਹ ਪਲਾਈ ਵਾਲੇ ਦਰਵਾਜ਼ੇ ਜਿਹੜੇ ਪਾਲਸ਼ ਕਰਦੇ ਆ ਆਪਾਂ ਜੀ, ਜਿਵੇਂ ਆਪਾਂ ਮਤਲਬ ਕਹਿੰਦੇ ਨੇ ਡੀਕੋ ਵੱਜਦੀ ਆ, ਪਾਲਸ਼ ਹੁੰਦੀ ਆ।
ਆ ਵੀ। ਹਾਂਜੀ ਹਾਂ,
ਸਾਗਵਾਨ। ਇਹ ਸਾਗਵਾਨ ਦਾ ਦਰਵਾਜ਼ਾ ਜੀ।
ਸਾਗਵਾਨ ਲੱਕੜ ਦਾ ਦਰਵਾਜ਼ਾ ਇਹ।
ਹਾਂਜੀ, ਸਾਗਵਾਨ ਲੱਕੜ ਦਾ ਦਰਵਾਜ਼ਾ ਜੀ।